ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਬੁਲਟਨ ਦੀ ਸ਼ੁਰੂਆਤ ਹੋਏਗੀ ਤਾਂ ਕਿਸਾਨਾਂ ਦੀ ਅੱਜ ਚੰਡੀਗੜ੍ਹ ਦੇ ਵਿੱਚ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਦਿੱਲੀ ਜਾਣ ਅਤੇ ਅਗਲੀ ਰਣਨੀਤੀ ਨੂੰ ਲੈ ਕੇ ਕੋਈ ਵੱਡਾ ਐਲਾਨ ਅੱਜ ਕਿਸਾਨ ਕਰ ਸਕਦੇ ਨੇ। ਸ਼ੰਭੂ ਬਾਰਡਰ ਦੇ ਉੱਤੇ ਫਰਵਰੀ ਤੋਂ ਹੀ ਧਰਨਾ ਲਗਾ ਕੇ ਕਿਸਾਨ ਡਟੇ ਹੋਏ ਨੇ। ਹਾਈ ਕੋਰਟ ਦੇ ਆਦੇਸ਼ ਤੋਂ ਬਾਅਦ ਹਲਚਲ ਤੇਜ਼ ਹੋ ਗਈ ਹੈ। ਫਰਵਰੀ ਤੋਂ ਸ਼ੰਭੂ ਬਾਰਡਰ ਤੇ ਡਟੇ ਹੋਏ ਕਿਸਾਨ ਦਿੱਲੀ ਵੱਲ ਮਾਰਚ ਕਰਨਗੇ ਜਾਂ ਨਹੀਂ, ਇਸ ਮੁੱਦੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਸਥਿਤੀ ਸਾਫ਼ ਹੋ ਜਾਏਗੀ। ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਣਾ ਹੈ। ਮੀਟਿੰਗ ਦੇ ਵਿੱਚ kisan andolan ਦੀ ਅਗਵਾਈ ਕਰ ਰਹੇ ਕਿਸਾਨ ਲੀਡਰ ਸਵਰਨ ਸਿੰਘ ਪੰਧੇਰ, ਦੋਵੇਂ ਜਥੇਬੰਦੀਆਂ ਦੇ ਸੀਨੀਅਰ ਆਗੂ ਵੀ ਹਾਜ਼ਰ ਰਹਿਣਗੇ। ਮੀਟਿੰਗ ਸਵੇਰੇ ਗਿਆਰਾਂ ਵਜੇ ਹੋਣੀ ਹੈ ਔਰ ਇਸ ਦੌਰਾਨ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ, ਜਿਸ ਦੇ ਵਿੱਚ ਕਈ ਐਲਾਨ ਕੀਤੇ ਜਾਣੇ ਸੰਭਵ ਮੰਨੇ ਜਾ ਰਹੇ ਨੇ। ਇਸ ਤੋਂ ਇਲਾਵਾ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨ ਆਗੂ ਨਵਦੀਪ ਜਲਬੇੜਾ ਦੀ ਰਿਹਾਈ ਦੇ ਲਈ ਵੀ ਕਿਸਾਨਾਂ ਵੱਲੋਂ ਰਣਨੀਤੀ ਬਣਾਈ ਜਾਣੀ ਹੈ। ਇਸ ਦੇ ਨਾਲ ਹੀ ਕਿਸਾਨਾਂ ਨੇ ਸਤਾਰਾਂ ਤੇ ਅਠਾਰਾਂ ਜੁਲਾਈ ਨੂੰ ਅੰਬਾਲਾ ਦੇ ਐਸਐਸਪੀ ਦਫ਼ਤਰ ਦਾ ਘਿਰਾਵ ਕਰਨ ਦਾ ਪਹਿਲਾਂ ਹੀ ਫੈਸਲਾ ਕੀਤਾ ਹੋਇਆ, ਐਲਾਨ ਕੀਤਾ ਹੋਇਆ। ਤਾਂ ਬਾਈ ਤਰੀਕ ਨੂੰ ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਇੱਕ ਵਿਸ਼ਾਲ ਕਨਵੈਨਸ਼ਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਦੇਸ਼ ਭਰ ਦੇ ਕਿਸਾਨ ਜੁਟ ਸਕਦੇ ਨੇ ਔਰ ਬੁੱਧੀਜੀਵੀਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਤਾਂ ਜਿੱਥੇ ਇੱਕ ਪਾਸੇ ਦਿੱਲੀ ਦੇ ਵਿੱਚ ਕਨਵੈਨਸ਼ਨ ਕਿਸਾਨਾਂ ਦੀ ਹੋਣ ਜਾ ਰਹੀ ਹੈ, ਤਾਂ ਉੱਥੇ ਹੀ ਅੱਜ ਤਾਂ ਉੱਥੇ ਹੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਵੱਲੋਂ ਅੱਜ ਅਹਿਮ ਮੀਟਿੰਗ ਕੀਤੀ ਜਾਣੀ ਹੈ। ਪ੍ਰੈਸ ਕਾਨਫਰੰਸ ਵੀ ਕਿਸਾਨ ਕਰਨਗੇ। ਜ਼ਿਆਦਾ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਸੁਰਖਾਬ ਜੁੜ ਚੁੱਕੇ ਨੇ। ਸੁਰਖਾਰ ਇਸ ਸੁਰਖਾਬ, ਇਸ ਮਾਮਲੇ ਦੇ ਵਿੱਚ ਜਾਣਕਾਰੀ ਚਾਹਾਂਗੇ।
ਦੇਖੋ ਦੀਪਤੀ, ਇਹਦੇ ਵਿੱਚ ਤੁਸੀਂ ਦੋ ਮਾਮਲਿਆਂ ਨੂੰ ਦੇਖ ਸਕਦੇ ਹੋ। ਇੱਕ ਮਾਮਲਾ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਨਾਲ ਜੁੜਿਆ ਹੋਇਆ ਆ, ਜਿਸ ਦੀ ਰਿਹਾਈ ਨੂੰ ਲੈ ਕੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਚੱਲ ਰਿਹਾ ਦੋ ਫੋਰਮਾਂ ਵੱਲੋਂ, ਚਾਹੇ ਉਹ ਸਿੱਧੂਪੁਰ ਜਥੇਬੰਦੀ ਹੋਵੇ, ਚਾਹੇ ਉਹ ਜਿਹੜਾ ਕੀ ਆ ਮਜ਼ਦੂਰ ਸੰਘਰਸ਼ ਕਮੇਟੀ ਹੋਵੇ, ਯਾਨੀ ਕਿ ਦੋ ਫੋਰਮਾਂ ਵੱਲੋਂ ਲਗਾਤਾਰ ਉੱਥੇ ਜਿਹੜਾ ਮੋਰਚਾ ਚਲਾਇਆ ਜਾ ਰਿਹਾ। ਉਹਨਾਂ ਵੱਲੋਂ ਦੋ ਦਿਨਾਂ ਜਿਹੜਾ ਕੀ ਹੈ ਅੰਬਾਲਾ ਦੇ ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਨ ਦਾ ਇੱਕ ਐਲਾਨ ਕੀਤਾ ਗਿਆ ਸੀ। ਉਸ ਨੂੰ ਲੈ ਕੇ ਅੱਜ ਅਹਿਮ ਬੈਠਕ ਇੱਥੇ ਜਿਹੜੀ ਕਿ ਕਿਸਾਨ ਭਵਨ ਚੰਡੀਗੜ੍ਹ 'ਚ ਹੋਵੇਗੀ। ਇਸ ਦੇ ਨਾਲ ਦਿੱਲੀ ਕੂਚ ਨੂੰ ਲੈ ਕੇ ਵੀ ਤਿਆਰੀਆਂ ਜ਼ਰੂਰ ਨੇ। ਅੱਜ ਅਸੀਂ ਜੇਕਰ ਦਿੱਲੀ ਕੂਚ ਦੀ ਗੱਲ ਕਰੀਏ ਤਾਂ ਸਿੱਧੂਪੁਰ ਜਥੇਬੰਦੀ ਵੱਲੋਂ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ ਆ। ਹਾਲਾਂਕਿ ਦੋਵਾਂ ਫੋਰਮਾਂ ਵੱਲੋਂ ਸ਼ੰਭੂ ਬਾਰਡਰ ਤੇ ਬੈਠਕ ਕੀਤੀ ਜਾਂਦੀ ਹੈ। ਉਸ ਬੈਠਕ ਦੇ ਵਿੱਚ ਜਿਹੜਾ ਕਿ ਆ ਅਗਲੀ ਰਣਨੀਤੀ ਅੱਜ ਹੀ ਉਲੀਕਣ ਦੀ ਗੱਲ ਕੀਤੀ ਜਾਂਦੀ ਹੈ। ਹਾਲਾਂਕਿ ਇਹ ਮਾਮਲੇ ਜਿਹੜੇ ਕਿ ਆ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਚੱਲਦੇ ਹੋਏ ਨਜ਼ਰ ਆ ਰਹੇ ਨੇ, ਤੇ ਇਹਨਾਂ ਉਸ ਤੋਂ ਦੋਵਾਂ ਅਦਾਲਤਾਂ ਬਾਅਦ ਵੀ ਜਿਹੜਾ ਕਿ ਆ ਜੋ ਆਦੇਸ਼ ਦਿੱਤੇ ਗਏ ਨੇ, ਉਸ ਦੇ ਬਾਵਜੂਦ ਵੀ ਹਰਿਆਣਾ ਸਰਕਾਰ ਜਿਹੜੀ ਕੀ ਆ ਰਾਹ ਖੋਲ੍ਹਣ ਦੀ ਬਜਾਏ ਕਿਸਾਨਾਂ ਦਾ ਦੋਸ਼ ਹੈ ਕਿ ਨਫਰੀ ਵਧਾ ਰਹੀ ਆ ਉੱਥੇ, ਤੇ ਨਾਲ ਦੀ ਨਾਲ ਇਸ ਵਕਤ ਹਰਿਆਣਾ ਸਰਕਾਰ ਇਹਨਾਂ ਆਦੇਸ਼ਾਂ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਆ ਕਿ ਜੇਕਰ ਰਾਹ ਖੋਲ੍ਹੇ ਗਏ ਜਾਂ ਰਾਹ ਜਿਹੜੇ ਬੰਦ ਕੀਤੇ ਗਏ ਆ ਉਹ ਸੁਰੱਖਿਆ ਦੇ ਪ੍ਰਬੰਧਾਂ ਨੂੰ ਕੀਤੇ ਗਏ ਆ, ਤੇ ਜੇਕਰ ਰਾਹ ਖੋਲ੍ਹੇ ਜਾਂਦੇ ਨੇ ਤਾਂ ਸੁਰੱਖਿਆ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਸਕਦੀ ਆ।
ਹੂੰ ਹੂੰ
ਅਜਿਹੇ ਮਾਮਲਿਆਂ ਨੂੰ ਲੈ ਕੇ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਵੀ ਹੋਵੇਗੀ। ਜਾਣਕਾਰੀ ਤੁਹਾਡੇ ਤੱਕ ਜਿਹੜੀ ਕੀ ਹੈ ਉਹ ਵੀ ਸਾਂਝੀ ਕੀਤੀ ਜਾਵੇਗੀ। ਤਕਰੀਬਨ ਗਿਆਰਾਂ ਵਜੇ ਪ੍ਰੈਸ ਕਾਨਫਰੰਸ ਸਮਾਂ ਰੱਖਿਆ ਗਿਆ, ਉਸ ਤੋਂ ਪਹਿਲਾਂ ਕਿਸਾਨਾਂ ਦੇ ਦੋਵੇਂ ਫੋਰਮ ਜਿਹੜੇ ਉਹ ਮੀਟਿੰਗ ਕਰਨਗੇ। ਜੀ ਦਿੱਤੀ।
ਹੂੰ ਸੁਰਖਾਬ, ਕਿਉਂਕਿ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ, ਹਰਿਆਣਾ ਸਰਕਾਰ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਹੋ ਸਕਦਾ ਹੈ ਜੇਕਰ ਅਸੀਂ ਰਾਹ ਖੋਲਦੇ ਹਾਂ। ਪਰ ਇਹਦੇ ਉੱਤੇ ਟਿੱਪਣੀ ਵੀ ਜਿਹੜੀ ਆ ਕੋਰਟ ਦੇ ਵੱਲੋਂ ਕੀਤੀ ਗਈ ਕਿ ਇਹ ਤਾਂ ਸੂਬਾ ਸਰਕਾਰਾਂ ਦਾ ਹੀ ਜਿਹੜਾ ਹੈ ਉਹ ਜ਼ਿੰਮੇਵਾਰੀ ਹੈ ਕਿ ਲਾਅ ਐਂਡ ਆਰਡਰ ਨੂੰ ਦੇਖਣਾ, ਪਰ ਕਿਸਾਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਜੋ ਵੀ ਦਿੱਲੀ ਜਾ ਕੇ ਸ਼ਾਂਤਪੂਰਨ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦਾ ਹੈ, ਉਹ ਤਾਂ ਕਰ ਹੀ ਸਕਦਾ ਹੈ।
ਹਾਲਾਂਕਿ ਦਿੱਤੀ ਇਹਦੇ ਵਿੱਚ ਰਾਹ ਰੋਕਣ ਦੀ ਗੱਲ ਕੀਤੀ ਗਈ ਹੈ ਕਿ ਨੈਸ਼ਨਲ ਹਾਈਵੇ ਬੰਦ ਨਹੀਂ ਕੀਤੇ ਜਾ ਸਕਦੇ।
ਹਾਂ
ਮੈਂ ਜੇਕਰ ਇਹਨਾਂ ਇਹਨਾਂ ਬਿਆਨਾਂ ਦੀ ਗੱਲ ਕਰਾਂ ਜਾਂ ਟਿੱਪਣੀਆਂ ਦੀ ਗੱਲ ਕਰਾਂ ਜੋ ਹਾਈ ਕੋਰਟ ਦੇ ਹੁਕਮ ਆਏ ਨੇ, ਉਹਨਾਂ ਨੇ ਕਹਿਣਾ ਵੀ ਕਿਸੇ ਸਰਕਾਰ ਦੇ ਕੋਲ ਇਹ ਅਧਿਕਾਰ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਬੈਰੀਕੇਡ ਲਾ ਕੇ ਰਾਹ ਰੋਕੇ ਜਾਣ।
ਜੀ,
ਪਰ ਰਾਹ ਖੋਲ੍ਹਣ ਦੀ ਜ਼ਰੂਰ ਗੱਲ ਹੋਈ ਹੈ ਤੇ ਇਸ ਰਾਹ ਖੋਲ੍ਹਣ ਦੇ ਸਾਰ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਦਿੱਲੀ ਕੂਚ ਜਿਹੜੀ ਕਰਾਂਗੇ, ਦਿੱਲੀ ਵੱਲ ਜਾਵਾਂਗੇ। ਹਾਲਾਂਕਿ ਉਹ ਦਿੱਲੀ ਵੱਲ ਕਿਸ ਤਰੀਕੇ ਨਾਲ ਜਾਣਗੇ, ਕਿਸ ਉਹਦਾ ਮੁਹਾਂਦਰਾ ਕੀ ਹੋਊਗਾ, ਉਹ ਅੱਜ ਹੋ ਸਕਦਾ ਅੱਜ ਡਿਸਾਈਡ ਕੀਤਾ ਜਾਵੇ ਇਹਨਾਂ ਵੱਲੋਂ। ਹਾਂ, ਇਹ ਜ਼ਰੂਰ ਹੈ ਕਿ ਹਰਿਆਣਾ ਸਰਕਾਰ ਇਹ ਜ਼ਰੂਰ ਕਹਿੰਦੀ ਹੈ ਕਿ ਅਸੀਂ ਜਿਹੜੇ ਇਹ ਬੈਰੀਕੇਡ ਲਾਏ ਸੀ, ਅਸੀਂ ਸੁਰੱਖਿਆ ਦੇ ਪ੍ਰਬੰਧਾਂ ਦੇ ਮੱਦੇਨਜ਼ਰ ਲਾਏ ਸੀ ਕਿ ਸੁਰੱਖਿਆ ਦੇ ਪ੍ਰਬੰਧ ਜ਼ਰੂਰੀ ਨੇ ਜੇਕਰ ਕਿਸਾਨ ਇਸ ਤਰੀਕੇ ਨਾਲ ਦਿੱਲੀ ਜਾਂਦੇ ਨੇ ਨਾ। ਕਈ ਤਰ੍ਹਾਂ ਦੇ ਖਦਸ਼ੇ ਪ੍ਰਗਟਾਏ ਗਏ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਜਿਹੜਾ ਜਾਣਬੁੱਝ ਕੇ ਸਰਕਾਰ, ਜਿਹੜੀ ਹਰਿਆਣਾ ਸਰਕਾਰ ਹੈ, ਉਹ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਤੇ ਹੁਣ ਜਿਹੜਾ ਕੀ ਹੈ, ਹਾਈ ਕੋਰਟ ਦੀ ਗੱਲ ਕਰ ਲਈਏ ਚਾਹੇ ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਤਾਂ ਦੋਨਾਂ ਦੀਆਂ ਟਿੱਪਣੀਆਂ ਦੇ ਵਿੱਚ ਰਾਹ ਖੋਲ੍ਹਣ ਦੀ ਗੱਲ ਸਾਹਮਣੇ ਆਈ ਹੈ ਕਿ ਸਰਕਾਰ ਜਲਦ ਤੋਂ ਜਲਦ ਰਾਹ ਖੋਲ੍ਹੇ। ਪਰ ਸਰਕਾਰ ਨੂੰ ਹਾਲਾਂਕਿ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ, ਸਮਾਂ ਵੀ ਜਿਹੜਾ ਪੂਰਾ ਆਉਂਦਾ ਨਜ਼ਰ ਆ ਰਿਹਾ, ਪਰ ਸਰਕਾਰ ਹਜੇ ਤੱਕ ਕਿਸੇ ਤਰੀਕੇ ਦੇ ਨਾਲ ਵੀ ਰਾਹ ਖੋਲ੍ਹਦੀ ਹੋਈ ਨਜ਼ਰ ਨਹੀਂ ਆ ਰਹੀ। ਜੀ ਦਿੱਤੀ।
ਉਹੀ ਉਹੀ ਗੱਲ ਹੈ ਸੁਰਖਾਬ, ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਕਿਸਾਨਾਂ ਤੇ ਹਰਿਆਣਾ ਪ੍ਰਸ਼ਾਸਨ ਦੇ ਦਰਮਿਆਨ ਟਕਰਾਵ ਦੀ ਸਥਿਤੀ ਬਣ ਸਕਦੀ, ਕਿਉਂਕਿ ਭਲਕੇ ਕਿਸਾਨਾਂ ਨੇ ਐਸਐਸਪੀ ਦਫ਼ਤਰ ਘੇਰਨ ਦਾ ਵੀ ਕਿਸਾਨ ਐਲਾਨ ਜਿਹੜਾ ਉਹ ਕੀਤਾ ਹੋਇਆ ਹੈ ਨਵਦੀਪ ਮਾਮਲੇ ਦੇ ਵਿੱਚ ਉਸ ਦੀ ਉਸ ਦੀ ਰਿਹਾਈ ਨੂੰ ਲੈ ਕੇ। ਤਾਂ ਉਹ ਇਸ ਸਭ ਦਰਮਿਆਨ ਜਿਹੜਾ ਉਹ ਟਕਰਾਵ ਦੀ ਸਥਿਤੀ ਬਣ ਸਕਦੀ, ਕਿਉਂਕਿ ਜ਼ਿਆਦਾ ਸਮਾਂ ਤਾਂ ਨਹੀਂ ਰਹਿ ਗਿਆ, ਕਿਸੇ ਤਰੀਕੇ ਦਾ ਕੋਈ ਹਲਚਲ ਵੀ ਨਹੀਂ ਨਜ਼ਰ ਆ ਰਹੀ ਕਿ ਉਸ ਰਸਤੇ ਨੂੰ ਸਾਫ਼ ਕਰਨ ਦੇ ਲਈ ਕੋਈ ਕੋਸ਼ਿਸ਼ਾਂ ਤੇਜ਼ ਕੀਤੀਆਂ ਗਈਆਂ ਹੋਣ।
ਦੇਖੋ ਦੀਪਤੀ, ਜਿਹੜਾ ਕੱਲ ਦਾ ਐਲਾਨ ਹੈਗਾ ਸਤਾਰਾਂ ਅਠਾਰਾਂ ਦਾ, ਉਹ ਨਵਦੀਪ ਜਲਵੇੜਾ ਦੀ ਗ੍ਰਿਫਤਾਰੀ ਨੂੰ ਲੈ ਕੇ ਆ। ਹਾਲਾਂਕਿ ਕੀ ਇਸ ਇਸ ਐਸਐਸਪੀ ਦਫ਼ਤਰ ਤੇ ਘਿਰਾਓ ਤੋਂ ਬਾਅਦ ਹੀ ਦਿੱਲੀ ਵੱਲ ਕਿਸਾਨ ਮੂਵ ਕਰਦੇ ਨੇ, ਨਹੀਂ ਕਰਦੇ ਨੇ, ਇਹ ਚੀਜ਼ਾਂ ਹਾਲਾਂਕਿ ਅੱਛਾ ਕਿਸ ਤਰੀਕੇ ਦਾ ਪ੍ਰਦਰਸ਼ਨ ਉੱਥੇ ਹੋਵੇਗਾ, ਕੀ ਕਿਸਾਨਾਂ ਨੂੰ ਆਗਿਆ ਦਿੱਤੀ ਜਾਵੇਗੀ ਉੱਥੇ ਬਹਿ ਕੇ ਪ੍ਰਦਰਸ਼ਨ ਕਰਨ ਦੀ, ਕੀ ਇਸ ਪ੍ਰਦਰਸ਼ਨ ਦਾ ਅਸਰ ਸਾਨੂੰ ਨਵਦੀਪ ਦੀ ਰਿਹਾਈ ਤੇ ਦੇਖਣ ਨੂੰ ਮਿਲੇਗਾ, ਤਮਾਮ ਅਜਿਹੀਆਂ ਕਈ ਜਿਹੜੇ ਸਵਾਲ ਨੇ, ਤਮਾਮ ਇਹਦੀਆਂ ਕਈ ਗੱਲਾਂ ਨੇ ਜਿਨ੍ਹਾਂ ਦਾ ਜਵਾਬ ਸ਼ਾਇਦ ਸਾਨੂੰ ਕੱਲ੍ਹ ਹੀ ਮਿਲੇਗਾ।
ਹੂੰ
ਪਰ ਕਿਸਾਨਾਂ ਨੇ ਪੂਰੀ ਤਰ੍ਹਾਂ ਵਿਉਂਤਬੰਦੀ ਕਰ ਲਈ ਹੈ ਤੇ ਉਸ ਵਿਉਂਤਬੰਦੀ ਨੂੰ ਕੀ ਰੂਪਰੇਖਾ ਹੋਵੇਗੀ, ਕੀ ਮੁਹਾਂਦਰਾ ਹੋਵੇਗਾ ਉਸ ਵਿਉਂਤਬੰਦੀ ਦਾ, ਉਸ ਦੀ ਸਪਸ਼ਟਤਾ ਜਿਹੜੀ ਕੀ ਹੈ ਉਹ ਤਕਰੀਬਨ ਗਿਆਰਾਂ ਵਜੇ ਜਿਹੜੀ ਸਭ ਦੇ ਸਾਹਮਣੇ ਆ ਜਾਵੇਗੀ। ਜੀ ਦਿੱਤੀ।
ਹੂੰ ਸ਼ੁਕਰੀਆ ਸੁਰਖਾਬ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ ਕਿਸਾਨ ਜਥੇਬੰਦੀਆਂ ਦੇ ਲੀਡਰ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਕਰਨ ਜਾ ਰਹੇ ਨੇ। ਰਣਨੀਤੀ ਉਹਨਾਂ ਦੇ ਵੱਲੋਂ ਉਲੀਕੀ ਜਾਣੀ ਹੈ, ਕਿਉਂਕਿ ਫਰਵਰੀ ਮਹੀਨੇ ਤੋਂ ਹੀ ਲਗਾਤਾਰ ਦਿਨ ਰਾਤ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਨੇ, ਜੰਤਰ ਮੰਤਰ ਜਾਣਾ ਚਾਹੁੰਦੇ ਨੇ। ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਸੀ, ਲੇਕਿਨ ਹਰਿਆਣਾ ਸਰਕਾਰ ਨੇ ਰਸਤੇ ਬੰਦ ਕਰ ਦਿੱਤੇ, ਬਾਰਡਰ ਸੀਲ ਕਰ ਦਿੱਤੇ, ਜਿਸ ਤੋਂ ਬਾਅਦ ਉਹ ਫਰਵਰੀ ਮਹੀਨੇ ਤੋਂ ਹੀ ਉੱਥੇ ਬੈਠੇ ਹੋਏ ਨੇ। ਪੰਜ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਤਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਡਟੇ ਹੋਏ ਕਿਸਾਨ ਦਿੱਲੀ ਵੱਲ ਮਾਰਚ ਕਰਨਗੇ ਜਾਂ ਨਹੀਂ, ਇਸ ਮੁੱਦੇ ਨੂੰ ਲੈ ਕੇ ਅੱਜ ਸਥਿਤੀ ਸਪਸ਼ਟ ਹੋਏਗੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਇੱਕ ਬੇਹੱਦ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਏਗੀ, ਪਲਾਨ ਬਣਾਇਆ ਜਾਏਗਾ ਔਰ ਫਿਰ ਮੀਡੀਆ ਦੇ ਨਾਲ ਸਾਂਝਾ ਕਰਨਗੇ, ਬਕਾਇਦਾ ਪ੍ਰੈਸ ਕਾਨਫਰੰਸ ਹੋਏਗੀ। ਮੀਟਿੰਗ ਦੇ ਵਿੱਚ kisan andolan ਦੀ ਅਗਵਾਈ ਕਰ ਰਹੇ ਕਿਸਾਨ ਲੀਡਰ ਸਵਰਨ ਸਿੰਘ ਪੰਧੇਰ ਅਤੇ ਦੋਵੇਂ ਜਥੇਬੰਦੀਆਂ ਦੇ ਸੀਨੀਅਰ ਲੀਡਰ ਵੀ ਮੌਜੂਦ ਰਹਿਣਗੇ। ਮੀਟਿੰਗ ਗਿਆਰਾਂ ਵਜੇ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋਏਗੀ। ਫਿਰ ਉਸ ਤੋਂ ਬਾਅਦ ਉਹ ਬਕਾਇਦਾ ਪ੍ਰੈਸ ਕਾਨਫਰੰਸ ਕਰਨਗੇ ਔਰ ਤਮਾਮ ਐਲਾਨ ਕੀਤੇ ਜਾਣਗੇ ਕਿ ਕੀ ਰਣਨੀਤੀ ਰਹੇਗੀ, ਕਿਸ ਤਰ੍ਹਾਂ ਹਰਿਆਣਾ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਵ ਕੀਤਾ ਜਾਏਗਾ ਔਰ ਕਿਵੇਂ ਅੱਗੇ ਵਧਿਆ ਜਾਏਗਾ, ਦਿੱਲੀ ਵੱਲ ਜਾਇਆ ਜਾਏਗਾ। ਸੋ ਇਹ ਤਮਾਮ ਜਿਹੜੇ ਸਵਾਲ ਨੇ ਉਸੇ ਨੂੰ ਲੈ ਕੇ ਚਰਚਾ ਵੀ ਹਾਲਾਂਕਿ ਖੂਬ ਸੁਰਖੀਆਂ ਦੇ ਵਿੱਚ ਇਹ ਇਹ ਮਸਲਾ ਰਿਹਾ ਹੈ, ਕਿਉਂਕਿ ਕੇਂਦਰ ਦੇ ਖਿਲਾਫ ਇਹ ਪ੍ਰਦਰਸ਼ਨ ਹੈ, ਲੇਕਿਨ ਜਿਸ ਤਰ੍ਹਾਂ ਰੋਕ ਦਿੱਤਾ ਗਿਆ ਹਰਿਆਣਾ ਬਾਰਡਰ ਤੋਂ ਪਹਿਲਾਂ ਹੀ ਕਿਸਾਨਾਂ ਨੂੰ, ਉਸ ਤੋਂ ਬਾਅਦ ਇਸ ਮਾਮਲੇ ਨੇ ਤੂਲ ਫੜੀ ਸੀ। ਹਾਲਾਂਕਿ ਸਮਰਥਨ ਕਿਸਾਨਾਂ ਨੂੰ ਦੇਸ਼ ਭਰ ਦੇ ਕਿਸਾਨਾਂ ਤੋਂ ਜਿਹੜਾ ਉਹ ਮਿਲ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਜੋ ਕਨਵੈਨਸ਼ਨ ਹੋਣੀ ਹੈ ਕਿਸਾਨਾਂ ਦੇ ਐਲਾਨ ਮੁਤਾਬਕ ਦਿੱਲੀ ਦੇ ਵਿੱਚ, ਉਸ ਦੇ ਵਿੱਚ ਵੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੂਰੇ ਦੇਸ਼ ਤੋਂ ਵੱਖ-ਵੱਖ ਸੂਬਿਆਂ ਤੋਂ ਕਿਸਾਨ ਇਕੱਠੇ ਹੋਣਗੇ। ਹਾਲਾਂਕਿ ਜੋ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਕਿਸਾਨ ਆਗੂ ਨਵਦੀਪ ਜਲਵੇੜਾ, ਉਸ ਦੀ ਰਿਹਾਈ ਨੂੰ ਲੈ ਕੇ ਵੀ ਕਿਸਾਨਾਂ ਨੇ ਇੱਕ ਵੱਖਰੇ ਤਰੀਕੇ ਦੇ ਨਾਲ ਰਣਨੀਤੀ ਤਿਆਰ ਕੀਤੀ ਸੀ, ਜਿਸ ਦਾ ਉਹ ਐਲਾਨ ਪਹਿਲਾਂ ਹੀ ਕਰ ਚੁੱਕੇ ਨੇ ਕਿ ਸਤਾਰਾਂ ਤੇ ਅਠਾਰਾਂ ਯਾਨੀ ਭਲਕੇ ਤੋਂ ਇਹ ਜਿਹੜਾ ਇਹ ਧਰਨਾ ਸ਼ੁਰੂ ਹੋਏਗਾ, ਜਦੋਂ ਅੰਬਾਲਾ ਦੇ ਐਸਐਸਪੀ ਦਫ਼ਤਰ ਦਾ ਘਿਰਾਵ ਕਰਨ ਦਾ ਫੈਸਲਾ ਕਿਸਾਨਾਂ ਨੇ ਕੀਤਾ ਹੋਇਆ। ਤਾਂ ਬਾਈ ਤਰੀਕ ਨੂੰ ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਇੱਕ ਵਿਸ਼ਾਲ ਕਨਵੈਨਸ਼ਨ ਕਰਨ ਦੀ ਤਿਆਰੀ ਵੀ ਕਿਸਾਨ ਕਰ ਚੁੱਕੇ ਨੇ। ਲੇਕਿਨ ਅੱਜ ਇਸ ਮੀਟਿੰਗ ਦੇ ਵਿੱਚ ਉਹ ਜੋ ਅੰਤਰਿਮ ਅਖੀਰਲੀ ਰੂਪਰੇਖਾ ਹੈ ਪਲਾਨ ਦੀ, ਉਸ ਨੂੰ ਉਹ ਰੂਪਰੇਖਾ ਦਿੱਤੀ ਜਾਏਗੀ। ਫਿਰ ਉਸ ਤੋਂ ਬਾਅਦ ਹੀ ਕਿਸਾਨ ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਜਾਣਕਾਰੀ ਦੇਣਗੇ। ਤਾਂ ਉਧਰ ਪੰਜ ਸਿੰਘ